ਆਪਾਂ ਟ੍ਰੇਨ ਤੋਂ ਗਏ ਆ ਥੱਲੇ ਉੱਤਰ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਉਹਨੂੰ ਉਲਿੰਡਾ ਲਾਸਟ ਸਟੇਸ਼ਨ ਹੈ, ਜਿਹੜਾ ਕਿ ਆਮ ਪੈਸੇਂਜਰ ਵਾਸਤੇ, ਜਿਹੜੇ ਮੇਰੇ ਵਰਗੇ ਯਾਤਰੀ ਚੜ੍ਹਦੇ ਨੇ, ਉਹਨਾਂ ਵਾਸਤੇ ਲਾਸਟ ਸਟੇਸ਼ਨ ਉਲਿੰਡਾ ਹੈ। ਤੇ ਜਿਹੜੇ ਉਲਿੰਡਾ ਤੋਂ ਗਾਂਹ ਬੰਦੇ ਜਾਂਦੇ ਵੇ, ਉਹ ਇੰਪਲੋਇਰ ਜਾਂਦੇ, ਜਿਹੜੇ ਭਾਖੜਾ ਡੈਮ ਤੇ ਕੰਮ ਕਰਦੇ, ਉਹਨਾਂ ਦੀ ਮੈਨੇਜਮੈਂਟ ਵਾਸਤੇ ਉਹ ਉੱਥੇ ਬੰਦੇ ਜਾਂਦੇ ਵਾ, ਉਹਨਾਂ ਦੀ ਸਪੈਸ਼ਲ ਆਈਡੀ। ਆਪਣਾ ਲਾਸਟ ਸਟੇਸ਼ਨ ਆ ਗਿਆ ਉਲਿੰਡਾ। ਹੁਣ ਇੱਥੋਂ ਅੱਗੇ ਜਿਹੜੇ ਇੰਪਲੋਇਰ ਨੇ ਉਹ ਜਾਣਗੇ, ਆਪਾਂ ਥੱਲੇ ਉਤਰਨ ਲੱਗੇ। ਚਲੋ ਫਿਰ ਗਾਂਹ ਚੱਲੀਏ। ਹਾਂਜੀ ਮਿੱਤਰੋ, ਹੁਣ ਆਪਾਂ ਲੱਕੜ ਵਾਲੀ ਟ੍ਰੇਨ ਦੇ ਅੰਦਰ ਬੈਠਣ ਲੱਗੇ ਜੇ, ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਲੱਕੜ ਵਾਲੀ ਟ੍ਰੇਨ। ਉਹ ਹਰਨ ਵਜਾ ਦਿੱਤਾ। ਹਰਨ ਵੇਖੋ, ਜਿੱਦਾਂ ਪੱਦ ਨਹੀਂ ਵੱਜਦਾ ਪਾਂ ਪਾਂ ਕਰਕੇ, ਉੱਦਾਂ ਵੱਜਦਾ। ਤੇ ਆਜੋ ਫਿਰ ਹੁਣ ਅੰਦਰ। ਤੇ ਮਿੱਤਰੋ, ਆ ਚੈੱਕ ਕਰੋ ਵੀ। ਮਿੱਤਰੋ, ਕੀ ਹਾਲ ਚਾਲ ਹੈ? ਆਪਣੇ ਨਵੇਂ ਤਾਜੇ ਮਸਤ ਤੇ ਠੰਡੇ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਕਿਉਂਕਿ ਆਪਾਂ ਨੰਗਲ ਆਏ ਹੋਏ ਆ, ਤੇ ਜਿਹੜਾ ਕਿ ਆਪਣੇ ਪੰਜਾਬ ਦਾ ਲਾਸਟ ਪਿੰਡ ਬੋਲ ਲਓ, ਸ਼ਹਿਰ ਬੋਲੋ, ਕਸਬਾ ਬੋਲ ਲਓ, ਕੁਝ ਵੀ ਬੋਲੋ, ਤੇ ਆਪਾਂ ਉੱਥੇ ਇਹ ਤੋਂ ਬਾਅਦ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ। ਤੇ ਆਪਣੇ ਨੰਗਲ ਤੋਂ ਚੱਲਦੀ ਹੈਗੀ ਜੀ ਲੱਕੜ ਵਾਲੀ ਟ੍ਰੇਨ। ਜੇ ਤੁਸੀਂ ਨਹੀਂ ਵੇਖੀ ਤਾਂ ਵੀਡੀਓ ਨਾਲ ਐਵੇਂ ਬਣੇ ਰਿਹਾ ਜੇ, ਆਪਾਂ ਤੁਹਾਨੂੰ ਲੱਕੜ ਵਾਲੀ ਟ੍ਰੇਨ ਵਿਖਾਵਾਂਗੇ। ਲੋਹੇ ਵਾਲੀਆਂ ਟ੍ਰੇਨਾਂ ਤਾਂ ਤੁਸੀਂ ਬਥੇਰੀਆਂ ਵੇਖੀਆਂ ਹੋਣੀਆਂ, ਪਰ ਲੱਕੜ ਵਾਲੀ ਟ੍ਰੇਨ ਆਪਾਂ ਤੁਹਾਨੂੰ ਅੱਜ ਵਿਖਾਉਣ ਲੱਗੇ, ਤੇ ਵਲੋਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੇ। ਤੇ ਪਹਿਲਾਂ ਤਾਂ ਮੈਂ ਤੁਹਾਨੂੰ ਆਪਦਾ ਮੂੰਹ ਵਿਖਾਉਣਾ ਚਿੱਬਾ ਜਿਹਾ। ਆਹ ਵੇਖੋ, ਇਹ ਆਪਣੇ ਲੜ ਗਿਆ ਸੀਗਾ ਭੂੰਡ, ਮੱਥੇ 'ਚ ਮੇਰੇ ਭੂੰਡ ਲੜਿਆ ਤੇ ਸੋਜ ਅੱਖ ਤੇ ਆ ਗਈ, ਪਤਾ ਨਹੀਂ ਕੀ। ਤੇ ਉਹਨੂੰ ਛੱਡੋ ਤੁਸੀਂ, ਫਿਲਹਾਲ ਆਪਾਂ ਇੱਥੇ ਖੜੇ ਹੋਏ ਆ। ਵੇਖੋ ਤੁਸੀਂ, ਜਿੱਥੇ ਲਿਖਿਆ ਭਾਖੜਾ ਰੇਲਵੇ ਲੇਬਰ ਹੱਟ। ਇੱਥੋਂ ਜਿਹੜੀ ਲੱਕੜ ਵਾਲੀ ਟ੍ਰੇਨ ਚੱਲਦੀ, ਉਹ ਜਾਂਦੀ ਭਾਖੜਾ ਡੈਮ, ਭਾਖੜਾ ਪਿੰਡ ਜਾਂਦੀ, ਜਿੱਥੇ ਕਿ ਭਾਖੜਾ ਡੈਮ ਬਣਿਆ ਹੋਇਆ। ਤੇ ਉੱਥੇ ਇਹ ਜਿਹੜੀ ਸਪੈਸ਼ਲ ਇਹ ਟ੍ਰੇਨ ਜਾਂਦੀ ਨਾ, ਇੱਥੋਂ ਲੇਬਰ ਵਾਲੇ ਬੰਦੇ ਚੱਕਦੀ ਤੇ ਭਾਖੜਾ ਜਾ ਕੇ ਛੱਡ ਦਿੰਦੀ। ਜਿਹੜਾ ਕਿ ਤੁਹਾਨੂੰ ਪਤਾ ਭਾਖੜਾ ਦਾ ਜਿਹੜਾ ਡੈਮ ਹੈ ਹਨਾ, ਉਹਦੀ ਮੈਨੇਜਮੈਂਟ ਵਾਸਤੇ ਲੇਬਰ ਇੱਥੋਂ ਜਾਂਦੀ ਵਾ ਤੇ ਭਾਖੜਾ ਡੈਮ ਜਾਂਦੀ ਵਾ, ਤੇ ਫ੍ਰੀ ਜਾਂਦੀ ਵਾ ਤੇ ਫ੍ਰੀ ਆਉਂਦੀ ਵਾ। ਤੇ ਆਪਾਂ ਵੀ ਫ੍ਰੀ ਜਾਵਾਂਗੇ ਤੇ ਫ੍ਰੀ ਆਵਾਂਗੇ, ਤੇ ਨਾਲ ਆਪਾਂ ਇਹ ਜਿਹੜੀ ਟ੍ਰੇਨ ਦਾ ਸਫ਼ਰ ਕਰਾਂਗੇ, ਤੇ ਐਵੇਂ ਕੰਟੀਨਿਊ ਬਣੇ ਰਿਹਾ ਜੇ। ਤੇ ਹਾਲੇ ਤਾਂ ਲੱਕੜ ਵਾਲੀ ਟ੍ਰੇਨ ਆਪਣੀ ਆਈ ਨਹੀਂ ਗੀ, ਸੱਤ ਦਸ ਤੇ ਚੱਲਦੀ ਵਾ। ਇੱਕ ਸਵੇਰ ਸੱਤ ਦਸ ਤੇ ਚੱਲਦੀ, ਬਾਅਦ ਵਿੱਚ ਦੁਪਹਿਰੇ ਤਿੰਨ ਦਸ ਤੇ ਚੱਲਦੀ ਵਾ। ਵੀ ਲੱਕੜ ਵਾਲੀ ਟ੍ਰੇਨ ਦਾ ਐਡਵੈਂਚਰ ਕਰਨਾ ਤੇ ਫਿਰ ਤੁਹਾਨੂੰ ਟਾਈਮ ਤੇ ਆਉਣਾ ਪੈਣਾ, ਜਿਵੇਂ ਅਸੀਂ ਟਾਈਮ ਤੇ ਖੜੇ। ਤੇ ਉਹ ਆ ਗਈ ਜੇ ਆਪਣੀ ਲੱਕੜ ਵਾਲੀ ਟ੍ਰੇਨ। ਇਹਨੂੰ ਨੇੜੇ ਆ ਲੈਣ ਦੋ, ਫੇਰ ਇਹਦੇ ਨਾਲ ਦੋ ਹੱਥ ਕਰ ਰਹੇ, ਫੇਰ ਇਹਨੂੰ ਮੈਂ ਦੱਸਣਾ ਵੀ ਇਹ ਲੱਕੜ। ਹਾਂਜੀ ਦੋਸਤੋ, ਆ ਕਰੋ ਚੈੱਕ, ਆ ਲੱਕੜ ਵਾਲੀ ਟ੍ਰੇਨ ਹੈ, ਲੱਕੜ ਵਾਲਾ ਇਹਦਾ ਫਰੇਮ ਬਣਾਇਆ ਆ। ਤੇ ਕਦੋਂ ਚੱਲੀ, ਹੁਣ ਕਿੱਥੇ ਜਾਣੀ, ਆਪਾਂ ਸਾਰੇ ਹੀ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਤਾਂ ਇਹਦੀ ਆਪਾਂ ਕੋਈ ਫੋਟੋ ਫੋਟੋ ਖਿੱਚ ਲਈਏ ਤੇ ਫੇਰ ਆਪਾਂ ਇਹਦੇ ਤੇ ਚੜ੍ਹਨੇ।
ਹਾਂਜੀ ਮਿੱਤਰੋ, ਹੁਣ ਆਪਾਂ ਲੱਕੜ ਵਾਲੀ ਟ੍ਰੇਨ ਦੇ ਅੰਦਰ ਬੈਠਣ ਲੱਗੇ ਜੇ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਲੱਕੜ ਵਾਲੀ ਟ੍ਰੇਨ। ਉਹ ਹਰਨ ਵਜਾ ਦਿੱਤਾ। ਹਰਨ ਵੇਖੋ, ਜਿੱਦਾਂ ਪੱਦ ਨਹੀਂ ਵੱਜਦਾ ਪਾ ਪਾ ਕਰਕੇ, ਉਦਾਂ ਵੱਜਦਾ। ਤੇ ਆਜੋ ਫਿਰ ਹੁਣ ਅੰਦਰ। ਤੇ ਮਿੱਤਰੋ, ਆਹ ਚੈੱਕ ਕਰੋ ਵੀ ਅੰਦਰ ਐਵੇਂ ਦੇ ਦਿਖਦੀ ਜੀ ਆਪਣੀ ਲੱਕੜ ਵਾਲੀ ਟ੍ਰੇਨ। ਤੇ ਆਹ ਦੇਖੋ ਵੀ ਆਹ ਬਾਰੀਆਂ ਨੂੰ ਸਾਰਾ ਹੀ ਲੱਕੜ ਦਾ ਬਣਾਇਆ ਵਾ। ਤੇ ਇਹ ਜਿਹੜੀ ਲੱਕੜ ਲੱਗੀ ਏ, ਇਹ ਦੇਵਦਾਰ ਦੀ ਲੱਕੜ ਲੱਗੀ, ਬੜੀ ਮਹਿੰਗੀ ਲੱਕੜ ਹੈ। ਤੇ ਆਹ ਤੁਸੀਂ ਦੇਖੋ ਵੀ ਉੱਪਰੋਂ ਉੱਪਰੋਂ ਜਿਹੜੀ ਆ ਜਿਹੜੀ ਛੱਤ ਏ, ਇਹ ਵੀ ਲੱਕੜ ਦੀ ਬਣੀ ਹੋਈ। ਤੇ ਆ ਜਿਹੜੀਆਂ ਬਾਰੀਆਂ ਬੂਰੀਆਂ, ਇਹ ਵੀ ਲੱਕੜ ਦੀਆਂ ਨੇ। ਟ੍ਰੇਨ ਦਾ ਲਾਸਟ ਸਟੇਸ਼ਨ ਹੈਗਾ ਓਲਿੰਡਾ। ਜਿਹੜੇ ਓਲਿੰਡਾ ਲਾਸਟ ਸਟੇਸ਼ਨ ਹੈ ਨਾ, ਜਿੱਥੇ ਮਤਲਬ ਕਿ ਜਿਹੜੇ ਇੰਪਲੋਏ ਨੇ ਤੇ ਮਿੱਤਰੋ, ਜਿਹੜੇ ਓਲਿੰਡਾ ਲਾਸਟ ਸਟੇਸ਼ਨ ਹੈ, ਉੱਥੇ ਜਿਹੜੇ ਇੰਪਲੋਏ ਨੇ ਉਦੋਂ ਅੱਗੇ ਬਸ ਉਹੀ ਜਾਣਗੇ ਓਲਿੰਡਾ ਲਾਸਟ ਸਟੇਸ਼ਨ ਤੇ। ਜਿਹੜੇ ਮੇਰੇ ਵਰਗੇ ਨੇ ਆਮ ਨਾਗਰਿਕ, ਉਹਨਾਂ ਨੂੰ ਇੱਥੇ ਉਤਾਰ ਦਿੱਤਾ ਜਾਵੇਗਾ। ਤੇ ਜਿਹੜੇ ਭਾਗ ਤੇ ਜਿਹੜੇ ਭਾਖੜਾ ਡੈਮ ਦੇ ਵਿੱਚ ਉੱਥੇ ਕੰਮ ਕਰਦੇ ਨੇ, ਉਹ ਹੀ ਇਸ ਓਲਿੰਡਾ ਸਟੇਸ਼ਨ ਤੋਂ ਅੱਗੇ ਜਾਣਗੇ। ਤੇ ਤੁਸੀਂ ਵਿਊ ਚੈੱਕ ਕਰੋ, ਕੁਦਰਤੀ ਪ੍ਰਕਿਰਤੀ ਬਹੁਤ ਘੈਂਟ ਏ। ਹੁਣੇ ਹੁਣੇ ਮੀਂਹ ਪੈ ਕੇ ਹਟਿਆ ਵਾ। ਆਹ ਤੁਸੀਂ ਚੈੱਕ ਕਰੋ, ਬਾਕੀ ਸਾਰੀ ਟ੍ਰੇਨ ਹੈ ਖਾਲੀ ਹੈ। ਤੇ ਕਿਉਂਕਿ ਜ਼ਿਆਦਾਤਰ ਯਾਰ ਇਸ ਟ੍ਰੇਨ ਦੇ ਵਿੱਚ ਉਹੀ ਬੰਦੇ ਜਾਂਦੇ ਨੇ ਜਿਹੜੇ ਇੰਪਲੋਇਰ ਨੇ ਤੇ ਜਾਂ ਜਿਹੜੇ ਮੇਰੇ ਵਰਗੇ ਵਲੌਗਰ ਨੇ, ਜਿੰਨਾ ਐਡਵੈਂਚਰ ਕਰਨਾ ਹੁੰਦਾ ਅਲੱਗ ਕਿਸਮ, ਤੇ ਉਹ ਜਾਂਦੇ। ਸਟੇਸ਼ਨ ਆ ਗਿਆ ਜੇ ਬਰਮਾਲਾ। ਤੇ ਇਦਾਂ ਦੇ ਸਟੇਸ਼ਨ, ਛੋਟੇ ਛੋਟੇ ਸਟੇਸ਼ਨ ਆਉਂਦੇ ਹੀ ਰਹਿਣਗੇ ਬਰਮਾਲਾ ਏ। ਤੇ ਜਿੱਥੋਂ ਜਿਹੜੀ ਲੇਬਰ ਏ ਜਾਂ ਜਿਹੜੇ ਆਮ ਨਾਗਰਿਕ ਨੇ, ਉਹ ਚੜ੍ਹਦੇ ਰਹਿਣਗੇ ਜਾਂ ਹਾਂ। ਤੇ ਆਹ ਤੁਸੀਂ ਦੇਖੋ ਵੀ ਆਹ ਆਪਾਂ ਹੁਣ ਆਹ ਵੇਖੋ, ਬਰਮਾਲਾ ਗੱਡੀ ਆ ਕੇ ਰੁਕ ਗਈ। ਬਸ ਦਸ ਵੀਹ ਸੈਕਿੰਡ ਵਾਸਤੇ ਰੁਕਦੀ ਆ, ਉਸੇ ਟਾਈਮ ਸਵਾਰੀ ਚੱਕਦੀ ਤੇ ਤੁਰ ਪੈਂਦੀ। ਤੇ ਆਹ ਦੇਖੋ ਤੁਸੀਂ ਆਸੇ-ਪਾਸੇ ਦਾ ਵਿਊ ਕਿੰਨਾ ਵਧੀਆ ਸ਼ਾਨਦਾਰ ਵਿਊ ਆਉਂਦਾ ਪਿਆ। ਤੇ ਉੱਤੇ ਬੱਦਲਬਾਈ ਵੇਖੋ ਵੀ ਬੜੀ ਘੈਂਟ ਯਾਰ, ਬੜਾ ਘੈਂਟ ਮੌਸਮ, ਬੜਾ ਰੋਮਾਂਟਿਕ ਮੌਸਮ ਬਣਿਆ ਪਿਆ ਵਾ। ਟ੍ਰੇਨ ਹੁਣ ਉਹ ਟਨਲ ਦੇ ਵਿੱਚੋਂ ਉਹਦੀ ਲੰਘਣ ਲੱਗੀ ਛੋਟੀ ਜਿਹੀ, ਹਨੇਰਾ ਹੋਣਾ ਸਟਾਰਟ ਹੋ ਗਿਆ ਵਾ। ਤੇ ਬਾਹਰ ਜਿਹੜੀ ਆਹ ਤੁਸੀਂ ਆਹ ਟਨਲ ਵੇਖੋ, ਟਨਲ ਆ ਗਈ। ਤੇ ਆਹ ਲੋ, ਆਹ ਟਨਲ ਦੇ ਵਿੱਚ ਐਂਟਰ ਹੋ ਗਈ ਜੀ ਆਪਣੀ ਗੱਡੀ। ਆਹ ਦੇਖੋ ਤੁਸੀਂ ਵੀ ਮੈਂ ਇੱਕ ਗੱਲ ਦੱਸਾਂ ਵੀ ਇਹ ਜਿਹੜੀ ਟਨਲ ਨਾ, ਟਨਲ ਦੇ ਵਿੱਚ ਮਤਲਬ ਕਿ ਮੋਟਰਸਾਈਕਲ ਵੀ ਲੈ ਕੇ ਲੋਕੀ ਆ ਜਾਂਦੇ ਵਾ ਤੇ ਉਹ ਫਿਰ ਸਾਈਡ ਤੇ ਲਾ ਦਿੰਦੇ, ਮੈਂ ਵੇਖੇ ਨੇ। ਤੇ ਆਹ ਵੇਖੋ ਵੀ ਕਿੰਨਾ ਹਨੇਰਾ ਹੋ ਗਿਆ ਵਾ, ਅੰਧੇਰਾ ਮੇ ਜ਼ਿੰਦਗੀ। ਆਹ ਵੇਖੋ ਤੁਸੀਂ, ਬੜਾ ਵਧੀਆ ਐਡਵੈਂਚਰ ਜਿਹਾ ਹੁੰਦਾ ਵਾ, ਮਤਲਬ ਕਿ ਇੱਕੇ ਦਮ ਹੀ ਹਨੇਰਾ ਹੋ ਜਾਂਦਾ ਨਾ, ਇੱਕ ਅਲੱਗ ਜਿਹਾ ਹੀ ਲੱਗਦਾ ਵਾ। ਤੇ ਹੁਣ ਦੇਖਣਾ ਇਹ ਵੀ ਇੱਕੇ ਵਾਰੀ ਚਾਨਣ ਹੋ ਜਾਣਾ। ਤੇ ਟਨਲ ਆਹ ਦੇਖੋ ਤੁਸੀਂ, ਮਤਲਬ ਕਿ ਜ਼ਿਆਦੀ ਵੱਡੀ ਟਨਲ ਵਾ, ਸੌ ਮੀਟਰ ਦੀ ਨਹੀਂ, ਵੀ ਤਿੰਨ ਸੌ ਮੀਟਰ ਦੀ ਟਨਲ ਹੈਗੀ।
ਆਹ ਤੁਸੀਂ ਦੇਖੋ ਵੀ ਹਨੇਰਾ ਹੀ ਹਨੇਰਾ ਹੋਇਆ ਪਿਆ ਵਾ ਤੇ ਜਿਹੜੀ ਆਵਾਜ਼ ਉਹ ਬੜੀ ਗੂੰਜਦੀ ਪਈ, ਹੋ ਸਕਦਾ ਵੀ ਮੇਰੀ ਆਵਾਜ਼ ਘੱਟ ਆਵੇ। ਤੇ ਹੁਣ ਆਹ ਦੇਖੋ ਵੀ ਆਪਣੀ ਟ੍ਰੇਨ ਟਨਲ ਤੋਂ ਬਾਹਰ ਆ ਗਈ, ਆਹ ਦੇਖੋ ਘੈਂਟ। ਤੇ ਇੱਧਰ ਵੇਖੋ ਤੁਸੀਂ ਵੀ ਆਹ ਲੇਕ ਆ ਗਈ ਤੇ ਆ ਆਹ ਦੇਖੋ ਵੀ ਆ ਆ ਜੇ ਲੇਕ ਦੇਖੋ ਤੁਸੀਂ ਵੀ ਆਹ ਜਿਹੜਾ ਪਾਣੀ ਇਹ ਭਾਖੜਾ ਡੈਮ ਦੀ ਨਹਿਰ ਚੋਂ ਹੀ ਆਉਂਦਾ ਵਾ। ਤੇ ਆਹ ਦੇਖੋ ਤੁਸੀਂ ਵੀ ਇਹ ਸਤਲੁਜ ਦਰਿਆ ਕਿੰਨਾ ਘੈਂਟ ਲੱਗਦਾ ਪਿਆ, ਬਹੁਤ ਘੈਂਟ ਵਿਊ ਆਉਂਦਾ। ਆਪਣਾ ਲਾਸਟ ਸਟੇਸ਼ਨ ਆ ਗਿਆ ਉਲਿੰਡਾ। ਹੁਣ ਇੱਥੋਂ ਅੱਗੇ ਜਿਹੜੇ ਇੰਪਲੋਇਰ ਨੇ ਉਹ ਜਾਣਗੇ, ਆਪਾਂ ਥੱਲੇ ਉਤਰਨ ਲੱਗੇ। ਚਲੋ ਫਿਰ ਅਗਾਂਹ ਚੱਲੀਏ। ਆਪਾਂ ਟ੍ਰੇਨ ਤੋਂ ਗਏ ਹਾਂ ਥੱਲੇ ਉਤਰ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਉਲਿੰਡਾ ਲਾਸਟ ਸਟੇਸ਼ਨ ਹੈ, ਜਿਹੜਾ ਕਿ ਆਮ ਪੈਸੇਂਜਰ ਵਾਸਤੇ, ਜਿਹੜੇ ਮੇਰੇ ਵਰਗੇ ਯਾਤਰੀ ਚੜ੍ਹਦੇ ਨੇ, ਉਹਨਾਂ ਵਾਸਤੇ ਲਾਸਟ ਸਟੇਸ਼ਨ ਉਲਿੰਡਾ ਹੈ। ਤੇ ਜਿਹੜੇ ਉਲਿੰਡਾ ਤੋਂ ਗਾਂਹ ਬੰਦੇ ਜਾਂਦੇ ਵੇ, ਉਹ ਇੰਪਲੋਇਰ ਜਾਂਦੇ, ਜਿਹੜੇ ਭਾਖੜਾ ਡੈਮ ਤੇ ਕੰਮ ਕਰਦੇ, ਉਹਨਾਂ ਦੀ ਮੈਨੇਜਮੈਂਟ ਵਾਸਤੇ ਉਹ ਉੱਥੇ ਬੰਦੇ ਜਾਂਦੇ ਵਾ। ਉਹਨਾਂ ਦੀ ਸਪੈਸ਼ਲ I D ਹੁੰਦੀ, I D check ਹੁੰਦੀ, ਉਸ ਤੋਂ ਬਾਅਦ ਜਿਹੜਾ ਉੱਤੇ ਗਨਮੈਨ ਹੁੰਦਾ ਉਹ ਅੱਗੇ ਉਹਨਾਂ ਨੂੰ ਜਾਣ ਦਿੰਦਾ ਵਾ, ਤੇ ਜਿਹੜੇ ਮੇਰੇ ਵਰਗੇ ਉਹ ਥੱਲੇ ਉਤਾਰ ਦਿੰਦਾ ਵਾ। ਇਹ ਆਪਣੀ ਲੱਕੜ ਵਾਲੀ ਟ੍ਰੇਨ ਹੈ ਤੇ ਆਹ ਇਰਫਾਨ ਨੂੰ ਪੁੱਛਣੇ ਵੀ ਲੱਕੜ ਵਾਲੀ ਟ੍ਰੇਨ ਤੈਨੂੰ ਕਿਵੇਂ ਦੀ ਲੱਗੀ, ਦੱਸ।
ਮਿੱਤਰੋ, ਬਹੁਤ ਵਧੀਆ ਲੱਗੀ। ਪਹਿਲੀ ਵਾਰੀ ਲੱਕੜ ਵਾਲੀ ਟ੍ਰੇਨ 'ਚ ਬੈਠੇ ਸੀ ਤੇ ਅੱਗੇ ਵੀ ਬਵਾਂਗੇ।
ਹਾਂ, ਅੱਗੇ ਵੀ ਪਵੇਗਾ। ਤੇ ਹੁਣ ਇਹ ਜਿਹੜੀ ਲੱਕੜ ਵਾਲੀ ਟ੍ਰੇਨ ਹੈ ਵਾਪਸੀ ਵੀ ਜਾਵੇਗੀ, ਵਾਪਸੀ ਅੱਠ ਵੀਹ ਤੇ ਜਾਵੇਗੀ। ਚੱਲੀ ਸੀਗੀ ਨੰਗਲ ਤੋਂ, ਚੱਲੀ ਸੀਗੀ ਸੱਤ ਦਸ ਤੇ, ਤੇ ਹੁਣ ਉੱਥੇ ਜਿਹੜੇ ਇੰਪਲੋਇਰ ਨੇ ਉਹਨਾਂ ਨੂੰ ਉਤਾਰ ਕੇ ਅੱਠ ਵੀਹ ਤੇ ਇੱਥੇ ਆਏਗੀ ਉਲਿੰਡਾ, ਜਿਹੜਾ ਕਿ ਆ ਉਲਿੰਡਾ ਲਾਸਟ ਸਟੇਸ਼ਨ ਹੈਗਾ ਵਾ। ਤੇ ਇੱਥੋਂ ਉਲਿੰਡਾ ਤੋਂ ਆਪਾਂ ਬੈਠ ਕੇ ਫੇਰ ਦੁਬਾਰਾ ਨੰਗਲ ਹੀ ਜਾਵਾਂਗੇ। ਤੇ ਬਾਕੀ ਆਹ ਵਿਊ ਚੈੱਕ ਕਰੋ ਵੀ ਕਿੰਨਾ ਘੈਂਟ ਵਿਊ ਆਉਂਦਾ ਪਿਆ। ਆਹ ਦੇਖੋ ਵੀ ਆਸੇ-ਪਾਸੇ ਆ ਜਿਹੜੇ ਪਹਾੜ ਹੀ ਪਹਾੜ ਨੇ ਹਨਾ। ਤੇ ਆ ਜਿਹੜੀ ਆ ਰੇਲਵੇ ਲਾਈਨ ਵੇਖੋ ਕਿੱਦਾਂ ਦੀ, ਆਪਣੇ ਤਾਂ ਪੱਥਰ ਕਿੱਥੇ ਬੀਮ ਪਾਉਂਦੇ ਐਰਾ ਵਗੈਰਾ ਪਾਉਂਦੇ, ਇੱਥੇ ਸਿਰਫ ਉਹਨਾਂ ਥੱਲੇ ਮਤਲਬ ਕਿ ਇਹ ਲੱਕੜ ਦੀਆਂ ਸ਼ਤੀਰੀਆਂ ਰੱਖੀਆਂ ਤੇ ਬਸ ਉੱਤੇ ਚੱਲਦੀ ਟ੍ਰੇਨ, ਕਿਉਂਕਿ ਹੌਲੀ ਹੈ ਟ੍ਰੇਨ ਨਾ ਲੱਕੜ ਦੀ, ਇਸ ਕਰਕੇ। ਤੁਹਾਨੂੰ ਇਹ ਆਪਣੀ ਵੀਡੀਓ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਅੱਛਾ, ਤੇ ਜੇ ਇਹ ਤੇ ਮਿੱਤਰੋ ਐਵੇਂ ਦੀਆਂ ਵੀਡੀਓ ਹੋਰ ਆਉਂਦੀਆਂ ਰਹਿਣਗੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲੈਂਗੇ ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜਿਹੀ ਵੀਡੀਓ ਦੇ ਨਾਲ। Okay bye, tata, love you all.